ਇੱਕ ਤਾਂ ਅਸੀਂ ਇਹ ਵੀ ਦਿਖਾਇਆ ਵੀ ਆ ਦੇਖੋ, ਇਹ ਕਹਿੰਦੇ ਆ ਵੀ ਜ਼ਮੀਨਾਂ ਦੇਣ ਲਈ ਲੋਕ ਤਿਆਰ ਆ, ਵੀ ਸਾਨੂੰ ਦਿਖਾਓ ਤੁਸੀਂ ਇਕੱਲੇ ਇਕੱਲੇ ਕਿਸਾਨ ਨੂੰ, ਤੁਸੀਂ ਵੀ ਇੰਟਰਵਿਊ ਕੀਤੀਆਂ ਹੋਣਗੀਆਂ ਵੀ ਕੋਈ ਦੇਣ ਨੂੰ, ਕੋਈ ਜ਼ਮੀਨ ਦੇਣ ਲਈ ਤਿਆਰ ਨਹੀਂ ਹੈਗਾ। ਦੂਜਾ ਸਰਕਾਰ ਨੂੰ ਅਸੀਂ ਇਹ ਵੀ ਦਿਖਾਇਆ ਵੀ ਆ ਦੇਖੋ ਲੋਕ ਕਿਵੇਂ ਇਕੱਠੇ ਹੋ ਰਹੇ ਆ, ਐਵੇਂ ਤੁਸੀਂ ਪੰਗਾ ਨਾ ਲੈ ਲਿਓ ਜਿਵੇਂ ਮੋਦੀ ਨੇ ਲਿਆ ਸੀ ਸਾਡੇ ਨਾਲ ਪੰਗਾ, ਤਿੰਨ ਕਾਨੂੰਨ, ਤੁਹਾਡੀ ਹੋਰ ਬਦਨਾਮੀ ਹੋਊਗੀ। ਇੱਕ ਵੱਡੇ ਮੋਰਚੇ ਦੀ ਅਸੀਂ ਤਿਆਰੀ ਕਰ ਰਹੇ ਹਾਂ। 24 ਨੂੰ ਅਸੀਂ ਮੁੱਲਾਂਪੁਰ ਦਾਖਾ ਵੱਡੀ ਰੈਲੀ ਕਰ ਰਹੇ ਹਾਂ, ਉਸ ਦਿਨ ਅਸੀਂ ਵੱਡੇ ਅੰਦੋਲਨ ਦੀ ਤਿਆਰੀ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ, ਕਿਸਾਨਾਂ ਨੂੰ ਜਾਗਰੂਕ ਕਰਨ ਲਈ ਅੱਜ ਅਸੀਂ ਇਹ ਜਿਹੜਾ ਮਾਰਚ, ਟਰੈਕਟਰ ਮਾਰਚ ਕੀਤਾ।
ਸੰਗੋਵਾਲ ਸਾਹਿਬ, ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਧੱਕਾ ਨਹੀਂ ਹੈਗਾ ਕੋਈ, ਜੇਕਰ ਕਿਸੇ ਨੇ ਜ਼ਮੀਨ ਦੇਣੀ ਹੈ ਤਾਂ ਦੇਵੇ, ਨਹੀਂ ਦੇਣੀ ਤੇ ਉਹਦੀ ਇੱਛਾ ਹੈ। ਤੇ ਉਸ ਦੇ ਵਿੱਚ ਹੁਣ ਕਹਿੰਦੇ ਕਿ ਏਜੰਟਾਂ ਰੌਲਾ ਮੁਕਾ ਦਿੱਤਾ ਸੀ।
ਨਹੀਂ, ਫਿਰ ਇਹ CLU change ਇਹ ਜਿਹੜਾ ਬੰਦ ਕੀਤਾ, ਇਹਦਾ ਕੀ ਰੌਲਾ? ਇਹ ਨਾ ਬੰਦ ਕਰਨ। ਕਿਉਂ ਸਾਡੀ ਜ਼ਮੀਨ ਤੇ ਰੋਕ ਲੱਗੀ ਹੈ? ਕਿਉਂ ਸਾਨੂੰ ਅਸੀਂ ਕਰਜ਼ਾ ਨਹੀਂ ਲੈ ਸਕਦੇ? ਵੀ ਧੱਕਾ, ਇਹ ਤਾਂ ਇਦੋਂ ਵੱਡਾ ਧੱਕਾ ਹੋਰ ਕੀ ਹੋ ਸਕਦਾ ਹੈਗਾ? ਤੇ ਲੋਕਾਂ ਤੋਂ ਪੁੱਛ ਲੈਣ ਪਿੰਡਾਂ 'ਚ ਜਾ ਕੇ, ਇਹ ਆਪ ਆਉਣ ਤਾਂ ਪਿੰਡਾਂ 'ਚ ਇਹਨਾਂ ਦੇ MLA ਆਪ ਆ ਕੇ ਪੁੱਛਣ, CM ਆਪ ਆਵੇ ਤਾਂ ਕਦੇ ਕਿਸੇ ਦੀ ਮੋਟਰ ਤੇ ਬਹਿ ਕੇ ਫੋਟੋਆਂ ਖਿਚਾ ਜਾਂਦੇ ਆ। ਇਹ ਲੋਕਾਂ ਨੂੰ ਪੁੱਛਣ ਜਿਹੜੇ ਪਿੰਡਾਂ ਦੀ ਜ਼ਮੀਨ ਆ ਰਹੀ ਹੈ ਵੀ ਤੁਸੀਂ ਦੇਣ ਜਾ ਰਹੇ ਹੋ, ਤੇ ਸਿੱਧੀ ਉਹਨਾਂ ਨਾਲ ਗੱਲ ਕਰਨ। ਜੇ ਲੋਕ ਦੇਣ ਨੂੰ ਤਿਆਰ ਆ, ਅਸੀਂ ਕਿਹੜਾ ਲੋਕਾਂ ਨੂੰ ਰੋਕਦੇ ਹਾਂ? ਲੋਕ ਆਪ ਮੁਹਾਰੇ ਆਏ ਆ।
ਤੁਹਾਡੀ ਕੋਈ ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਹੋਈ?
ਨਹੀਂ, ਅਸੀਂ ਸਰਬ ਪਾਰਟੀ ਮੀਟਿੰਗ ਸੱਦੀ ਸੀ, ਉਹਦੇ 'ਚ ਇਹ ਹਾਜ਼ਰ ਨਹੀਂ ਹੋਏ। ਅਸੀਂ ਤਾਂ ਕਿਹਾ ਸੀ ਉਹ 'ਚ ਆ ਕੇ ਸਾਨੂੰ ਸਮਝਾ ਜਾਓ। ਬਾਕੀ ਸਾਰੀਆਂ ਰਾਜਨੀਤਿਕ ਪਾਰਟੀਆਂ ਆਈਆਂ ਸੀ, ਸਾਰਿਆਂ ਨੇ ਇਹਦੀ ਵਿਰੋਧਤਾ ਕਰ ਰਹੇ ਆ। ਇਕੱਲੀ ਇਹੀ ਆਪਦੇ ਪੈਸਿਆਂ ਲਈ ਆ ਸਾਡੀ ਜ਼ਮੀਨਾਂ ਵਿਕਾਉਣ ਲਈ ਕਿਉਂ ਸਰਕਾਰ ਆਪਦਾ ਕਮਿਸ਼ਨ ਏਜੰਟ ਬਣਦੀ ਆ ਜਾਂ ਕਿਉਂ ਇਹ ਪ੍ਰਾਪਰਟੀ ਡੀਲਰ ਬਣਦੀ ਆ, ਸਾਡੀਆਂ ਜ਼ਮੀਨਾਂ ਵਿਕਾਉਣਾ ਚਾਹੁੰਦੀ ਆ? ਉਹ 'ਚ ਵੱਡਾ ਸਾਡਾ ਪੰਜਾਬ ਤੇ ਪੰਜਾਬੀਅਤ ਨੂੰ ਖਤਰਾ।
ਅਗਲੀ ਰਣਨੀਤੀਆਂ ਕੀ ਹੋਣਗੀਆਂ?
ਅਗਲੀ ਅਸੀਂ 24 ਨੂੰ ਰੈਲੀ ਕਰਾਂਗੇ, ਉਹਦੇ ਵਿੱਚ ਅਸੀਂ ਪ੍ਰੋਗਰਾਮ ਅਗਲੇ ਅਸੀਂ ਦੇਵਾਂਗੇ। ਕਿਸਾਨਾਂ ਨੂੰ ਅਪੀਲ ਕਰਦੇ ਹਾਂ, ਤਿਆਰੀ ਰੱਖੋ, ਕੰਮਕਾਰ ਸਮੇਟ ਕੇ ਰੱਖੋ, ਇੱਕ ਵੱਡੇ ਮੋਰਚੇ ਦੀ ਤਿਆਰੀ ਅਸੀਂ ਕਰਾਂਗੇ।
ਠੀਕ।